ਰਮਨ ਅਰੋੜਾ ਤੇ ਵੀ ਕਾਫੀ ਇਲਜ਼ਾਮ ਲਗਾਏ ਜਾ
ਉਹਦੀ ਆਪ ਦੀ ਰੈਪੂਟੇਸ਼ਨ ਦੇਖੋ ਜੀ, ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਨੇ ਜਿਤਾਇਆ, ਇੱਥੇ ਜਿੱਤਿਆ, ਫਿਰ ਭੱਜ ਗਿਆ ਬੀਜੇਪੀ ਦੇ ਵਿੱਚ, ਫਿਰ ਦੁਬਾਰਾ ਆ ਗਿਆ ਅਸਤੀਫਾ ਵਾਪਸ ਲੈਣ ਲਈ।
ਜੀ।
ਉਹ ਕਿਉਂ ਆਇਆ ਸੀ? ਉਹ ਤਾਂ ਐਵੇਂ ਇੱਕ ਫਰਸਟ੍ਰੇਸ਼ਨ ਆਪਣੀ ਸ਼ੋਅ ਕਰ ਰਿਹਾ, ਕਿਉਂਕਿ ਇਹਨਾਂ ਨੇ ਫਿਰ ਅਸਤੀਫਾ ਮਨਜ਼ੂਰ ਕਰ ਲਿਆ ਤੇ ਦੁਬਾਰਾ ਫਿਰ ਨੂੰ ਪਿੱਛੇ ਜਾਣਾ ਪਿਆ। ਮੈਂ ਤਾਂ ਸੋਚਦਾ ਵੀ ਬੀਜੇਪੀ ਵਾਲੇ ਵੀ ਮਤਲਬ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੇ ਉਹ ਬੰਦਾ ਲੈ ਲਿਆ ਦੁਬਾਰਾ ਫਿਰ। ਸੋ ਮੈਨੂੰ ਤਾਂ ਲੱਗਦਾ ਨਹੀਂ ਉਹਦੀ ਜ਼ਮਾਨਤ ਹੀ ਜ਼ਬਤ ਹੋਊਗੀ, ਮੈਨੂੰ ਲੱਗਦਾ ਇਸ ਵਾਰੀ।
ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ?
ਯੈਸ, ਆਏਗਾ ਜੀ, ਹਜ਼ਾਰ ਹਜ਼ਾਰ ਕੀ 1100 1100 ਆਏਗਾ ਲੇਡੀਜ਼ ਨੂੰ।
ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ?
ਸ਼ੀਤਲ ਅੰਗੁਰਾਲ ਜੀ ਦਾ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਪਾਰਟੀ ਛੱਡ ਕੇ ਦੂਸਰੀ, ਦੂਸਰੀ ਚ ਛੱਡ ਪਹਿਲੀ ਚ, ਤੇ ਇਹ ਤਾਂ ਕੋਈ ਤਰੀਕਾ ਹੀ ਨਹੀਂ ਹੈਗਾ। ਕੋਈ ਉਹਨਾਂ ਦਾ ਆਪਣਾ ਸਿਰ ਪੈਰ ਨਹੀਂ ਹੈਗਾ ਤੇ ਕਿਸੇ ਬਾਰੇ ਉਹਨਾਂ ਨੇ ਕੀ ਕਹਿਣਾ।
ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਜ਼ਿਆਦਾ ਜਿਹੜਾ ਭਖਦਾ ਜਾ ਰਿਹਾ, ਉਸੇ ਨੂੰ ਲੈ ਕੇ ਜਿਹੜਾ ਭਗਵੰਤ ਮਾਨ ਵੱਲੋਂ ਇੱਕ ਨਾਰਾ ਲਗਾਇਆ ਗਿਆ ਸੀ 13-0 ਦਾ, ਪਰ 13-0 ਦਾ ਜਿਹੜਾ ਨਹੀਂ ਹੋ ਸਕਿਆ। ਉਸੇ ਨੂੰ ਲੈ ਕੇ ਜਿਹੜੀ jalandhar west ਦੀ ਸੀਟ ਦੇ ਉੱਤੇ ਹਰੇਕ ਦੀ ਨਜ਼ਰ ਹੈ, ਉਸੇ ਨੂੰ ਲੈ ਕੇ ਅੱਜ jalandhar ਦੇ ਆਬਾਦਪੁਰਾ ਵੈਸਟ ਏਰੀਆ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ। jalandhar ਦੇ ਵਿੱਚ ਭਗਵੰਤ ਮਾਨ ਦੇ ਜਿਹੜੇ ਵਾਈਫ ਪਹੁੰਚੇ ਆ ਨਾ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿਵੇਂ ਦਾ ਮਾਹੌਲ ਜਿਹੜਾ ਬਣ ਚੁੱਕਾ ਹੈ, ਕਿ ਵੈਸਟ ਦੀ ਜਿਹੜੀ ਸੀਟ ਆ ਉਹ ਕੱਢਣਗੇ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਰ, ਕਿਵੇਂ ਦਾ ਮਾਹੌਲ ਬਣ ਚੁੱਕਿਆ, ਲੱਗਦਾ ਕਿ ਇਸ ਵਾਰ ਵੈਸਟ ਦੀ ਸੀਟ ਨਿਕਲ ਜੇਗੀ?
ਅਕਾਲ। ਹਾਂਜੀ।
13-0 ਦਾ ਨਾਰਾ ਮਾਰਿਆ ਸੀ ਭਗਵੰਤ ਮਾਨ ਨੇ, 13-0 ਦਾ ਨਹੀਂ ਹੋਣਾ, ਲੱਗਦਾ ਕਿ ਵੈਸਟ ਦਾ ਜਿਹੜਾ ਮੋਰਚਾ ਮਾਰਨਗੇ? ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੱਸੋ ਸਰ।
ਸਰ, ਕਿਵੇਂ ਦਾ ਮਾਹੌਲ ਬਣਿਆ, ਲੱਗ ਜੂਗੀ ਸੀਟ ਕੱਢ ਜੂਗੀ?
100% ਨਿਕਲੋਗੇ ਜੀ, 100%, 101%।
13-0 ਦਾ ਨਾਰਾ ਲਾ ਰਿਹਾ ਸੀ ਪਹਿਲਾਂ ਭਗਵੰਤ ਮਾਨ ਸਰਕਾਰ।
ਨਹੀਂ, ਉਹ ਐਕਚੁਅਲ ਸੈਂਟਰ ਦੀ ਲੜਾਈ ਸੀਗੀ ਜੀ। ਸਾਡੇ ਜਿਹੜੇ ਸੁਪਰੀਮੋ ਆ ਕੇਜਰੀਵਾਲ ਜੀ, ਉਹ ਕੈਂਡੀਡੇਟ ਨਹੀਂ ਸੀਗੇ ਸੈਂਟਰ ਦੇ ਵਿੱਚ।
ਜੀ।
ਸੋ ਲੋਕਾਂ ਨੂੰ ਮੋਦੀ ਦਾ ਬਦਲ ਚਾਹੀਦਾ ਸੀਗਾ, ਉੱਥੇ ਇੱਕ ਆਪਸ਼ਨ ਹੀ ਸੀਗੀ ਕਾਂਗਰਸ। ਸੋ ਕੈਂਡੀਡੇਟ ਨੂੰ ਕਿਸੇ ਨੂੰ ਵੀ ਕਾਂਗਰਸ ਨੂੰ ਵੋਟ ਨਹੀਂ ਪਈ, ਬਲਕਿ ਸਿਰਫ ਕਾਂਗਰਸ ਪਾਰਟੀ ਨੂੰ ਪੈ ਗਈ, ਕਿਉਂਕਿ ਓਪੋਨੈਂਟ ਵੋਟ ਜਿਹੜੀ ਮੋਦੀ ਦੀ ਸੀ ਉਹ ਪਈ ਆ ਵੋਟ। ਸੋ
ਤੇ ਸ਼ੀਤਲ ਰਾਗ ਇੱਕ ਪੈਨ ਡਰਾਈਵ ਲੈ ਕੇ ਘੁੰਮ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਕੀ ਲੈ ਕੇ ਫਿਰ ਉਹ ਪੈਨ ਡਰਾਈਵ ਚ ਕੀ ਹੈ ਜੀ?
ਇੱਕ ਪੈਨ ਡਰਾਈਵ ਕਹਿੰਦੇ ਇਹਨਾਂ ਦੇ ਵਿਧਾਇਕ ਜਿਹੜੇ ਆ ਉਹ ਪੈਸੇ ਮੰਗਦੇ ਆ, ਰਮਨ ਅਰੋੜਾ ਤੇ ਵੀ ਕਾਫੀ ਇਲਜ਼ਾਮ ਲਗਾਏ ਜਾ ਰਹੇ
ਉਹਦੀ ਆਪ ਦੀ ਰੈਪੂਟੇਸ਼ਨ ਦੇਖੋ ਜੀ, ਪਹਿਲਾਂ ਪਹਿਲਾਂ ਆਮ ਆਦਮੀ ਪਾਰਟੀ ਨੇ ਜਿਤਾਇਆ, ਇੱਥੇ ਜਿੱਤਿਆ, ਫਿਰ ਭੱਜ ਗਿਆ ਬੀਜੇਪੀ ਦੇ ਵਿੱਚ, ਫਿਰ ਦੁਬਾਰਾ ਆ ਗਿਆ ਅਸਤੀਫਾ ਵਾਪਸ ਲੈਣ ਲਈ।
ਜੀ।
ਉਹ ਕਿਉਂ ਆਇਆ ਸੀ? ਉਹ ਤਾਂ ਐਵੇਂ ਇੱਕ ਫਰਸਟ੍ਰੇਸ਼ਨ ਆਪਣੀ ਸ਼ੋਅ ਕਰ ਰਿਹਾ, ਕਿਉਂਕਿ ਇਹਨਾਂ ਨੇ ਫਿਰ ਅਸਤੀਫਾ ਮਨਜ਼ੂਰ ਕਰ ਲਿਆ ਤੇ ਦੁਬਾਰਾ ਫਿਰ ਨੂੰ ਪਿੱਛੇ ਜਾਣਾ ਪਿਆ। ਮੈਂ ਤਾਂ ਸੋਚਦਾ ਵੀ ਬੀਜੇਪੀ ਵਾਲੇ ਵੀ ਮਤਲਬ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੇ ਉਹ ਬੰਦਾ ਲੈ ਲਿਆ ਦੁਬਾਰਾ ਫਿਰ। ਸੋ ਮੈਨੂੰ ਤਾਂ ਲੱਗਦਾ ਨਹੀਂ ਉਹਦੀ ਜ਼ਮਾਨਤ ਹੀ ਜ਼ਬਤ ਹੋਊਗੀ, ਮੈਨੂੰ ਲੱਗਦਾ ਇਸ ਵਾਰੀ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ jalandhar ਦੇ ਆਬਾਦਪੁਰਾ ਦੇ ਵਿੱਚ, ਇੱਕ ਚੋਣ ਪ੍ਰਚਾਰ ਕੀਤਾ ਜਿਹੜੇ ਭਗਵੰਤ ਮਾਨ ਜੀ ਦੇ ਵਾਈਫ ਇੱਥੇ ਆ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ ਜੀ ਹੁਣੀ ਬੈਠੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣ ਜੀ, ਕਿਵੇਂ ਲੱਗ ਰਿਹਾ ਕਿ ਮੋਰਚਾ ਮਾਰ ਦੇਣਗੇ ਇਸ ਵਾਰ? 13-0 ਦਾ ਨਾਰਾ ਲਾਇਆ ਸੀ ਭਗਵੰਤ ਮਾਨ ਨੇ ਪਹਿਲਾਂ।
ਯੈਸ, ਪੱਕਾ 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 ਪੱਕਾ, ਜ਼ਰੂਰ।
ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ?
ਯੈਸ, ਆਏਗਾ ਜੀ, ਹਜ਼ਾਰ ਹਜ਼ਾਰ ਕੀ 1100 1100 ਆਏਗਾ ਲੇਡੀਜ਼ ਨੂੰ।
ਸ਼ੀਤਲ ਰਾਗ ਜੀ ਇੱਕ ਪੈਨ ਡਰਾਈਵ ਲੈ ਕੇ ਘੁੰਮ ਰਹੇ ਆ, ਇਲਜ਼ਾਮ ਲਗਾ ਰਹੇ ਆ ਵਿਧਾਇਕਾਂ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰੀ ਗੱਲ ਸੁਣੋ, ਉਹ ਚੈਲੰਜ ਕਰਦੇ ਆ, ਲੇਕਿਨ ਉਹਨਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਜੀ।
ਠੀਕ ਨਾ? ਉਹ ਨਹੀਂ, ਸਾਨੂੰ ਪਤਾ ਕਿ ਉਹ ਇੱਕ ਇੱਕ ਪਾਰਟੀ ਛੱਡਦੇ ਦੂਸਰੀ ਪਾਰਟੀ 'ਚ ਹੋ ਜਾਂਦੇ ਆ, ਤੇ ਉਹਨਾਂ ਦਾ ਕੋਈ ਸਾਨੂੰ ਨਹੀਂ ਹੈਗਾ ਕਿ ਉਹ ਜਿੱਤਣਗੇ।
ਜੀ।
ਕਿਉਂਕਿ ਉਹਨਾਂ ਦੇ ਕਈ ਕੰਮ ਸੀਗੇ ਜਿਨ੍ਹਾਂ ਨੂੰ ਅਸੀਂ ਕਿਹਾ, ਉਹਨਾਂ ਨੇ ਸਾਡੇ ਕਈ ਕੰਮ ਨਹੀਂ ਕੀਤੇ, ਤੇ ਹੁਣ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਦੁਬਾਰਾ ਉਹਨਾਂ ਨੂੰ ਜਿਤਾਈਏ ਤੇ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣਿਆ ਜੀ ਅੱਜ ਮੈਡਮ ਆਏ ਇੱਥੇ? ਲੱਗ ਜੂਗੇ ਸੀਟ ਕੱਢ ਜੂਗੇ?
ਇੱਥੇ ਦਾ ਮਾਹੌਲ ਬਹੁਤ ਵਧੀਆ ਹੈ ਜੀ। ਹਾਂਜੀ, ਭਗਤ ਜੀ ਜ਼ਰੂਰ ਸੀਟ ਕੱਢਣਗੇ ਜੀ, ਬਹੁਤ ਵਧੀਆ ਪਰਸੈਂਟ ਆ ਜੀ।
ਅੱਜ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ, ਕੱਢ ਜੂਗੇ ਸੀਟ?
ਬਿਲਕੁਲ ਜੀ, ਸੀਟ ਅਸੀਂ ਲੀਡ ਨਾਲ ਕੱਢਾਂਗੇ ਤੇ mohinder bhagat ਜੀ ਨੂੰ ਐਮਐਲਏ ਬਣਾਵਾਂਗੇ ਤੇ ਜਿਹੜੇ ਬਾਕੀ ਕਰਪਟ ਨੇਤਾ ਇਸ ਇਲਾਕੇ ਦੇ ਵਿੱਚ ਆ, ਉਹਨਾਂ ਦੀ ਸਾਰੀਆਂ ਪੋਲਾਂ ਬਾਅਦ ਵਿੱਚ ਖੋਲੀਆਂ ਜਾਣਗੀਆਂ।
ਸ਼ੀਤਲ ਰਾਗ ਦਾ ਕਿਵੇਂ ਦੇਖਦੇ ਹੋ?
ਸ਼ੀਤਲ ਅੰਗੁਰਾਲ ਜੀ ਦਾ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਪਾਰਟੀ ਛੱਡ ਦੇ ਦੂਸਰੀ, ਦੂਸਰੀ ਛੱਡ ਦੇ ਪਹਿਲੀ 'ਚ, ਤੇ ਇਹ ਤਾਂ ਕੋਈ ਤਰੀਕਾ ਹੀ ਨਹੀਂ ਹੈਗਾ। ਕੋਈ ਉਹਨਾਂ ਦਾ ਆਪਣਾ ਸਿਰ ਪੈਰ ਨਹੀਂ ਹੈਗਾ ਤੇ ਕਿਸੇ ਬਾਰੇ ਉਹਨਾਂ ਨੇ ਕੀ ਕਹਿਣਾ।
ਇੱਕ ਪੈਨ ਡਰਾਈਵ ਲੈ ਕੇ ਘੁੰਮ ਰਹੇ ਹੋ ਨਾਲ।
ਜਿਹੜੀ ਮਰਜ਼ੀ ਪੈਨ ਡਰਾਈਵ ਲੈ ਕੇ ਘੁੰਮ ਲੈਣ ਜੀ, ਜਦੋਂ ਭਗਵੰਤ ਮਾਨ ਜੀ ਨੇ ਤੇ ਸਾਡੇ mohinder bhagat ਜੀ ਨੇ ਉਹਨਾਂ ਦੀਆਂ ਫਾਈਲਾਂ ਖੋਲੀਆਂ, ਪਤਾ ਤੇ ਉਦੋਂ ਹੀ ਲੱਗਣਾ।
ਖੁਲਾਸੇ ਕਿੱਥੇ ਕਰਨੇ? ਮੈਮ, ਕਿਵੇਂ ਦੇਖ ਰਹੇ ਹੋ, ਕੱਢ ਜੂਗੇ ਸੀਟ?
ਹਾਂਜੀ, ਇਹ ਮਾਹੌਲ ਤੁਹਾਨੂੰ ਖੁਦ ਦਿਖਦਾ ਪਿਆ ਹੈ ਤੇ ਮੈਨੂੰ ਲੱਗਦਾ ਸ਼ੋਰਟ ਸ਼ਾਰਟ ਹੈ ਕਿ ਇਹ ਸੀਟ ਕੱਢੀ ਜਾਵੇ।
ਕਾਫੀ ਲੋਕ ਦਾਵਾ ਕਰ ਰਹੇ ਕਿ ਜਿਹੜੀ ਸੀਟ ਆ ਆਮ ਆਦਮੀ ਪਾਰਟੀ ਕੱਢ ਜੂਗੇ। ਰੋਬਿਨ ਜੀ ਬੈਠੇ, ਗੱਲਬਾਤ ਕਰਦੇ ਰੋਬਿਨ ਜੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕਿਆ
ਸਰ, ਕਿਵੇਂ ਦਾ ਮਾਹੌਲ ਬਣ ਗਿਆ? 13-0 ਦਾ ਨਾਰਾ ਲਾਇਆ ਸੀ ਪਹਿਲਾਂ ਤੇ ਹੁਣ ਲੱਗਦਾ ਕਿ ਵੈਸਟ ਸੀਟ ਕੱਢ ਜੂਗੇ?
ਇਹ ਤੁਸੀਂ ਆਪ ਦਿਖਾਓ ਨਾ ਮਾਹੌਲ ਕਿੱਦਾਂ ਦਾ ਆ। ਕੋਈ ਤੁਹਾਨੂੰ ਦਿਖਦਾ ਕਿ ਪਾਸੇ ਕੋਈ ਝੰਡਾ ਕਿਸੇ ਹੋਰ ਪਾਰਟੀ ਦਾ? ਸਾਰੇ ਪਾਸੇ ਆਮ ਆਦਮੀ ਪਾਰਟੀ ਆ। ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਕਾਰਜਕਰਤਾ ਦਿਲੋਂ ਕੰਮ ਕਰ ਰਹੇ ਆ। ਕੋਈ ਪੈਸੇ ਪੂਸੇ ਨਾਲ, ਜਿੱਦਾਂ ਵੱਡੀਆਂ ਪਾਰਟੀਆਂ ਪੈਸੇ ਪੂਸੇ ਲੈ ਕੇ ਧੱਕਾ ਧੁੱਕਾ ਕਰਦੀਆਂ ਪਈਆਂ ਨਾ, ਇਹ ਉਹ ਹਾਲਾਤ ਨਹੀਂ ਇਸ ਪਾਰਟੀ 'ਚ। ਇਸ ਪਾਰਟੀ 'ਚ ਕਾਰਜਕਰਤਾ ਦੀ ਕਦਰ ਆ, ਪਰ ਕਾਰਜਕਰਤਾ ਦਿਲੋਂ ਲੱਗਾ ਹੋਇਆ। ਤੁਸੀਂ ਦੇਖੋ, 2 ਘੰਟੇ ਤੋਂ ਬੈਠੇ ਹੋਏ ਆ ਸਾਰੇ ਵਲੰਟੀਅਰਸ, ਔਰ ਇਹ ਡੈਡ ਸ਼ੋਰ ਆ ਕਿ ਵਿਧਾਨ ਸਭਾ jalandhar west ਜਿਹੜੀ ਸੀਟ ਆ, ਉਹ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈ ਗਈ ਹੋਈ ਹੈ। ਇਹ ਤਾਂ ਹੁਣ ਲੀਡ ਲੈ ਰਹੇ ਸੀ, ਕਿੰਨੀ ਕੁ ਵਧਾ ਰਹੇ ਸੀ।
ਸ਼ੀਤਲ ਰਾਗ ਇੱਕ ਪੈਨ ਡਰਾਈਵ ਲੈ ਕੇ ਘੁੰਮ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਉਹ ਕਈ ਕੁਛ ਲੈ ਕੇ ਘੁੰਮਦਾ ਹੈ, ਕਈ ਕੁਛ ਕਹਿੰਦਾ ਹੈ, ਉਹਨੂੰ ਉਹਦੀ ਛੱਡ ਦਿਓ ਗੱਲ ਤੁਸੀਂ। ਉਹ ਐਵੇਂ ਜਦੋਂ ਜਿਸ ਚੀਜ਼ ਨੂੰ ਤਵੱਜੋ ਨਹੀਂ ਦੇਣੀ ਚਾਹੀਦੀ ਹੈ, ਤੁਸੀਂ ਉਹਨੂੰ ਜ਼ਿਆਦਾ ਤਵੱਜੋ ਦੇ ਰਹੇ ਆ, ਉਹਨੂੰ ਛੱਡ ਦਿਓ। ਕੰਮ ਦੇਖੋ ਲੋਕਾਂ ਦੇ, ਪਾਰਟੀ ਦੇਖੋ ਤੁਸੀਂ, ਸਾਡੀ ਏਡੀ ਵਧੀਆ ਪਾਰਟੀ ਆ। ਸਾਡੇ ਕੋਲ ਹਜੇ ਵੀ 91 ਐਮਐਲਏ, 92 ਫਿਰ ਦੁਬਾਰਾ ਕਰਨ ਲੱਗੇ ਸੀ।
ਲੋਕ ਬੜੇ ਪਰੇਸ਼ਾਨ ਆ ਵੈਸਟ ਦੇ ਵਿੱਚ, ਤੁਹਾਨੂੰ ਪਤਾ ਵਾ, ਕਵਰੇਜ ਕੀਤੀ ਸਾਰੀ ਅਸੀਂ ਉੱਥੇ, ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ, ਕੰਮ ਨਹੀਂ ਹੋਏ ਉੱਥੇ।
ਜੇ ਲੋਕ ਪਰੇਸ਼ਾਨ ਨਾ ਹੁੰਦੇ ਨਾ, ਤੇ ਆਮ ਆਦਮੀ ਪਾਰਟੀ ਅੱਜ ਫਿਰ ਕੁਰਸੀਆਂ ਤੇ ਨਾ ਬੈਠਦੀ। ਇਹ ਪਰੇਸ਼ਾਨ ਇਸ ਕਰਕੇ ਕਿ ਉਹਨਾਂ ਦੀ ਜਿਹੜੀ ਮਾਨਸਿਕਤਾ ਸੀਗੀ, ਉਹ ਪੈਸੇ ਖਾਣੇ ਸੀ, ਭ੍ਰਸ਼ਟਾਚਾਰ ਕਰਨਾ ਸੀਗਾ, ਤੇ ਕੁਦਰਤ ਨੇ ਐਸੀ ਚੱਕਰ ਚਲਾਇਆ ਕਿ ਉਹਨਾਂ ਦੇ ਕੋਲੋਂ ਹੀ ਐਸਾ ਅਸਤੀਫਾ ਦਵਾਇਆ, ਜਿਹਦਾ ਕਿ ਹੁਣ ਸਾਨੂੰ ਬਹੁਤ ਅੱਛੇ ਸਾਡੇ ਜਿਹੜੇ ਕੈਂਡੀਡੇਟ ਨੇ ਮਾਨਯੋਗ ਭਗਵੰਤ ਮਾਨ ਜੀ ਔਰ ਕੇਜਰੀਵਾਲ ਸਾਹਿਬ ਦੇ ਆਸ਼ੀਰਵਾਦ ਨਾਲ ਸਾਨੂੰ mohinder bhagat ਜੀ ਮਿਲੇ ਨੇ। ਔਰ ਰਾਜਨੀਤਿਕ ਕਰੀਅਰ ਬੜਾ ਅੱਛਾ ਕਰੀਅਰ ਉਹਨਾਂ ਦਾ। ਉਹਨਾਂ ਦੇ ਪਿਤਾ ਜੀ ਨੇ ਬਹੁਤ ਸੇਵਾ ਕੀਤੀ ਇਸ ਇਲਾਕੇ ਦੀ, ਔਰ ਉਹਨਾਂ ਦੇ ਪਿਤਾ ਜੀ ਕਰਕੇ ਔਰ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਬਹੁਮਤ ਦੇ ਨਾਲ ਅਸੀਂ ਇਸ ਵਾਰੀ ਇਲੈਕਸ਼ਨ ਜਿੱਤ ਰਹੇ ਹਾਂ।
ਇਹੀ ਕਹਿਣਾ ਵਾ ਕਿ ਆਮ ਆਦਮੀ ਪਾਰਟੀ ਇਸ ਵਾਰ ਜਿਹੜਾ ਮੋਰਚਾ ਜ਼ਰੂਰ ਮਾਰੇਗੀ। ਭੈਣ ਜੀ ਬੈਠੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕਿੱਦਾਂ ਵੀ ਜਿੱਤੂਗੇ ਇਸ ਵਾਰ?
ਹਾਂਜੀ।
ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ?
ਤੁਹਾਡੇ ਤਾਂ ਨਹੀਂ ਹਾਲੇ ਪਿਆ ਕੋਈ ਵੀ।
ਹਾਂਜੀ।
ਸਾਡੇ ਨਹੀਂ ਹਾਲੇ ਪਿਆ।
ਕਦੋਂ ਤੱਕ ਆ ਜਾਊਗਾ ਪਤਾ?
ਹਾਂਜੀ, ਆਜੋ, ਹਾਂਜੀ, ਆਜੋ।
ਹਾਂਜੀ ਭੈਣ ਜੀ, 1000 ਰੁਪਏ ਆ ਗਏ ਜੀ?
ਸਤਿ ਸ਼੍ਰੀ ਅਕਾਲ। ਹਜੇ ਨਹੀਂ ਆਇਆ, ਆ ਜਾਊਗਾ ਜੀ।
ਕਦੋਂ ਤੱਕ ਆ ਜਾਊਗਾ?
ਆ ਜਾਊਗਾ ਮਹੀਨੇ 2 ਮਹੀਨੇ ਤੱਕ।
ਤੁਹਾਡੇ ਆ ਗਏ ਜੀ?
ਹਜੇ ਕਿੱਥੇ ਆਏ ਆ ਭਰਾ।
ਆਇਆ ਨਹੀਂ ਹਜੇ। ਅੱਜ ਕੱਲ੍ਹ ਦੇ ਤੁਹਾਡੇ ਆ ਗਏ। ਪੈਨਸ਼ਨ ਮਿਲ ਰਹੀ ਪੈਨਸ਼ਨ?
ਸੁਣਾਉਂਦੀ।
ਨਹੀਂ, 1000 ਰੁਪਏ ਨਹੀਂ ਹੈ।
ਕਿਹੜਾ ਹਜ਼ਾਰ ਆਇਆ?
ਅੱਜ ਭੈਣ ਜੀ ਆ ਰਹੇ ਆ, ਕਹੀਏ ਉਹਨਾਂ ਨੂੰ।
ਉਹ ਰੋਜ਼ ਹੀ ਉਹ ਤਾਂ 20 ਦਿਨ ਹੋ ਗਏ ਪਹਿਲੇ ਅਸੀਂ ਨਹੀਂ ਕਹਿਣਾ। ਹੋਰ ਕੰਮ ਸਾਡੇ ਜਿਹੜੇ ਸਵਾਰਨ ਪੈਨਸ਼ਨ 1000 ਰੁਪਈਆ ਨਾਲ ਕੁਛ ਨਹੀਂ ਬਣਦਾ।
ਜੀ।
ਜਿਹੜੇ ਹੋਰ ਆ ਕੰਮ ਬੱਚਿਆਂ ਦੇ, ਕੁੜੀਆਂ ਦੇ ਨੌਕਰੀ, ਪੜ੍ਹਾਈ, ਉਹ ਉੱਧਰ ਧਿਆਨ ਕਰੋ। 1000 ਰੁਪਈਆ ਕਹਿ ਦਿੰਦੇ ਸਾਡੇ ਮੋਹਰੇ, ਜਦ 10,000 20,000 ਲਾਉਣ।
ਭੈਣ ਜੀ ਉਹਨਾਂ ਦੇ ਇਹੀ ਕਹਿਣਾ, ਮਾਤਾ ਜੀ ਦੇ ਇਹੀ ਕਹਿਣਾ ਵਾ ਕਿ ਹਜ਼ਾਰ ਹਜ਼ਾਰ ਰੁਪਏ ਸਾਨੂੰ ਨਹੀਂ ਚਾਹੀਦਾ, ਸਾਡੇ ਜਿਹੜੇ ਹੋਰ ਕੰਮ ਆ, ਜਿਹੜਾ ਨਸ਼ਾ ਬੰਦ ਕਰਾਇਆ ਜਾਵੇ, ਉਹ ਇਦਾਂ ਦੇ ਕੰਮ ਜਿਹੜੇ ਹੋਣੇ ਚਾਹੀਦੇ ਆ। ਤੇ ਹੋਰ ਵੀ ਮਹਿਲਾਵਾਂ ਜਿਹੜੀਆਂ ਬੈਠੀਆਂ ਵਾ ਇੱਥੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿੱਦਾਂ ਜਿੱਤ ਜੂਗੇ ਇਸ ਵਾਰ?
ਹਾਂਜੀ, ਜਿੱਤ ਜਾਊਂਗੀ।
ਤੇ ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ?
ਬਹੁਤ ਅੱਗੇ ਵੀ ਆਏ, ਹੁਣ ਵੀ ਆ ਜਾਣਾ।
ਆਇਆ ਨਹੀਂ ਅਜੇ?
ਮੈਂ ਤਾਂ ਹੀ ਕਿਹਾ ਵੀ ਅੱਗੇ ਵੀ ਆ ਗਏ, ਹੁਣ ਵੀ ਆ ਜਾਣਾ।
ਸਰਕਾਰ ਤਾਂ ਉਹਨਾਂ ਦੀ, ਉਹਨਾਂ ਨੇ ਕਿਹਾ ਸੀ।
ਪਤਾ ਨਹੀਂ ਸਰਕਾਰ ਨੇ ਆਉਣਾ ਕਿ ਕਦੋਂ ਆਉਣਾ ਹੈ।
ਤੁਹਾਡੇ ਆ ਗਏ ਜੀ?
ਨਹੀਂ ਜੀ, ਆਏ ਨਹੀਂ। 1000 ਰੁਪਈਆ ਕਹਿੰਦੇ ਕਹਿੰਦੇ 1000 ਰੁਪਈਆ ਮਿਲਣਾ, ਹਜੇ ਤੱਕ ਤਾਂ ਮਿਲਿਆ ਨਹੀਂ।
ਤੁਸੀਂ ਅੱਜ ਮੈਡਮ ਆਓ ਕਹਿ ਨਹੀਂ ਉਹਨਾਂ ਨੂੰ।
ਦੂਜੀ ਵਾਰੀ ਵੋਟਾਂ ਆ ਗਈਆਂ।
ਫਿਰ ਹੁਣ ਤਾਂ ਕਿੰਨੇ ਹਜ਼ਾਰ ਰੁਪਏ ਇਕੱਠਾ ਹੋ ਗਿਆ?
ਨਹੀਂ, ਦੂਜੀ ਵਾਰੀ ਵੋਟਾਂ ਪੈਣ ਆ ਗਈਆਂ ਆ।
ਪਰਮ ਸਤਿਕਾਰਯੋਗ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ।
ਵੋਟਾਂ ਦਾ ਜਿੱਤ ਜਾ, ਜਿਹੜਾ ਮਰਜ਼ੀ ਜਿੱਤੇ।
ਸਾਡੇ ਮਹਿਬੂਬ ਨੇਤਾ
ਬੱਚਿਆਂ ਨੂੰ।
ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।
ਪਵਨ ਕੁਮਾਰ ਜੀਨੂ ਜੀ, ਸਾਡੇ ਸੀਐਮ ਮੈਡਮ ਬਹੁਤ ਜਲਦੀ ਤੁਹਾਡੇ ਵਿੱਚ ਆ ਰਹੇ ਨੇ, ਤਾਂ ਕਿ ਉਹਨਾਂ ਦੇ ਆਪਾਂ ਵਿਚਾਰ ਸੁਣੀਏ।
ਕਾਫੀ ਮਹਿਲਾਵਾਂ ਜਿਹੜੀਆਂ ਬੈਠੀਆਂ ਵਾ, ਉਹਨਾਂ ਦੇ ਇਹੀ ਕਹਿਣਾ ਵਾ ਕਿ ਹਜ਼ਾਰ ਹਜ਼ਾਰ ਰੁਪਏ ਜਿਹੜਾ ਨਹੀਂ ਅਕਾਊਂਟ 'ਚ ਆਇਆ, ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ ਦੇ ਨਾਲ।
ਮੌਸਮ ਵੀ ਪ੍ਰਮਾਤਮਾ ਨੇ ਬਹੁਤ ਵਧੀਆ ਬਣਾ ਦਿੱਤਾ, ਗਰਮੀ ਤੋਂ ਵੀ ਰਾਹਤ ਮਿਲੀ ਹੋਈ ਹੈ।
ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਹਜ਼ਾਰ ਹਜ਼ਾਰ ਰੁਪਏ ਆ ਗਿਆ ਅਕਾਊਂਟ 'ਚ?
ਇੱਧਰ ਜਿੰਨੇ ਸਾਥੀ ਖੜੇ ਆ, ਮੈਂ ਸਭ ਨੂੰ ਬੇਨਤੀ ਕਰਦਾ
ਪੈ ਗਏ, ਬਹੁਤ ਆਏ ਆ।
ਆਏ ਨਹੀਂ?
ਕਿ ਇੱਧਰਲੇ ਪਾਸੇ ਜਿਹੜੀਆਂ ਕੁਰਸੀਆਂ ਨੇ
ਲਾ ਰਹੀ ਆ।
ਕਦੋਂ ਤੱਕ ਆ ਜਾਊਗਾ?
ਉਹਨਾਂ ਦੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ।
5-4 ਸਾਲ ਹੋ ਗਏ।
ਹਾਂਜੀ,
ਤੇ ਮੈਂ ਹੁਣ ਇਸ ਏਰੀਏ ਦੇ
ਆ ਜਦ ਹੋਇਆ ਸੀ ਉਦੋਂ ਦੇ ਲਾ ਰਹੇ ਆ।
ਲਾਰੇ ਹੀ ਲਾਏ ਲਾਰੇ।
ਕੌਂਸਲਰ ਤੇ ਤੁਹਾਡੇ
ਕੋਈ ਨਹੀਂ ਆਇਆ।
ਤੁਹਾਡੇ ਆ ਗਿਆ ਜੀ ਹਜ਼ਾਰ ਹਜ਼ਾਰ ਰੁਪਏ?
ਆਪਣੇ ਨੇਤਾ ਸੁੱਚਾ ਜੀ ਨੂੰ ਬੇਨਤੀ ਕਰੂੰਗਾ ਵੀ ਆਪਣੇ ਵਿਚਾਰ
ਨਹੀਂ ਸਰ, ਸਾਨੂੰ 1000 ਰੁਪਇਆ ਚਾਹੀਦਾ ਵੀ ਨਹੀਂ।
ਕਿਉਂ?
ਸੰਗਤਾਂ ਨਾਲ ਸਾਂਝੇ ਕਰਨ।
ਅਸੀਂ ਕੀ ਕਰਨਾ 1000 ਰੁਪਏ? ਸਾਡੇ ਬੱਚਿਆਂ ਦਾ ਸੋਚਣ, ਪੜ੍ਹਾਈ ਬਾਰੇ ਸੋਚਣ, ਗਰੀਬੀ ਚੱਕਣ।
ਇਹਨਾਂ ਦੁਆਰਾ ਪਿਛਲੇ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਕੰਮਾਂ
ਸਾਰਾ ਪੰਜਾਬ ਹੀ ਬਾਹਰ ਜਾ ਰਿਹਾ।
ਕਿੱਥੋਂ ਆਏ ਤੁਸੀਂ?
ਤੇ ਜਿਹੜਾ ਉਹ ਚਾਨਣਾ ਪਾਉਣ, ਤਾਂ ਕਿ ਤੁਹਾਨੂੰ ਇਸ ਗੱਲ ਦਾ ਮਹਿਸੂਸ ਹੋ ਸਕੇ ਵੀ ਅਗਰ
ਇੱਥੋਂ ਆਬਾਦਪੁਰੇ ਚੋਂ, ਆਬਾਦਪੁਰੇ ਚੋਂ।
ਵਾਅਦੇ ਤਾਂ ਕਰ ਦਿੰਦੇ ਆ, ਪੂਰੇ ਨਹੀਂ ਕਰਦੇ।
ਜਿਹੜਾ ਤੁਸੀਂ ਬਦਲਾਅ ਲੈ ਕੇ ਆਉਂਦਾ ਉਹਦੇ ਤੇ ਜਿਹੜੀਆਂ ਸਰਕਾਰਾਂ ਖਰੀਆਂ ਉਤਰੀਆਂ ਨੇ ਤੇ ਜਿਹੜੇ ਇੱਥੋਂ ਵਿਧਾਇਕ ਜਿਹਦੇ ਕਰਕੇ ਇੱਕ ਜਿਹੜੀ ਬਿਨਾਂ ਮਤਲਬ ਤੋਂ ਬਿਨਾਂ ਬੋਝ ਪੈਣ ਵਾਲਾ ਜਿਹੜਾ
ਬੱਚਿਆਂ ਨੂੰ ਮਹਿੰਗਾਈ ਘਟਾਉਣ ਤੇ ਬੱਚਿਆਂ ਨੂੰ ਕਾਰੋਬਾਰ ਦੇਣ, ਹਜ਼ਾਰ ਹਜ਼ਾਰ ਨਾ ਮਿਲਿਆ ਤਾਂ ਕੋਈ ਗੱਲ
ਹੋਰ ਵੀ ਭੈਣ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਚੋਣ ਹੈ ਉਹ ਜਿਸ ਵਿਅਕਤੀ ਕਰਕੇ ਆਈ ਹੈ, ਉਹਦੇ ਬਾਰੇ ਵੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੀ ਹੈ।
ਹਾਂਜੀ ਭੈਣ ਜੀ, 1000 ਰੁਪਏ ਆ ਗਿਆ? 1000 ਰੁਪਏ ਆ ਗਿਆ?
ਨਹੀਂ ਜੀ।
ਸਾਡੇ ਸੁੱਚਾ ਸਿੰਘ ਜੀ ਜਿਹੜੇ ਕੌਂਸਲਰ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਵਿਚਾਰ ਸਾਂਝੇ ਕਰਨ।
ਆਇਆ ਨੀ, ਮਿਲਿਆ ਨੀ? ਭੈਣ ਜੀ ਹੁਣੀ ਇਕੱਠੇ ਗੱਲਬਾਤ ਕਰਦੇ ਉਹਨਾਂ ਦੇ ਨਾਲ। ਹਾਂਜੀ ਭੈਣ ਜੀ, ਆ ਗਏ ਜੀ ਪੈਸੇ?
ਨਹੀਂ ਆਏ।
ਕਦੋਂ ਤੱਕ ਆ ਜੂਗਾ?
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ,
ਅੱਜ ਆ ਜਾਣ।
ਇਹ ਭੈਣ ਜੀ ਉਹਨਾਂ ਦੇ ਇਹੀ ਕਹਿਣਾ ਵਾ ਕਿ 1000 ਰੁਪਏ ਹਜੇ ਤੱਕ ਨਹੀਂ ਆਇਆ, ਪਰ ਪਤਾ ਨਹੀਂ ਕਦੋਂ ਆ ਸਕਦਾ ਵਾ।
mohinder bhagat ਜੀ, ਸਾਰੇ ਹੀ
ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ।
ਮੇਰੇ ਇਲਾਕੇ।
ਬਹੁਤ ਬਹੁਤ ਤੁਹਾਡਾ ਧੰਨਵਾਦ।